ਇਹ ਮਸ਼ੀਨ ਅਗਰ ਤੁਸੀਂ ਢਾਈ ਸੌ ਤੋਂ ਤਿੰਨ ਸੌ ਕਿੱਲਾ ਇੱਕ ਸੀਜ਼ਨ 'ਚ ਇਸ ਨਾਲ ਕੰਮ ਕਰ ਲੈਂਦੇ ਹੋ, ਉਹ ਚਾਹੇ ਆਪਣਾ ਕਰਦੇ ਹੋ ਤੇ ਚਾਹੇ ਕੰਟਰੈਕਟ ਤੇ ਕਿਰਾਏ ਤੇ ਕਰਦੇ ਹੋ, ਇਹ ਤੁਹਾਡੀ ਮਸ਼ੀਨ ਫ੍ਰੀ ਹੈ।
ਹਾਂਜੀ। ਹੈਲੋ, ਹਾਂ ਭਾਈ ਦੇਵਤਿਓ।
ਜਨਰਲ ਨੂੰ ਚਾਰ ਲੱਖ ਸੀ ਤੇ ਆਪਣਾ ਜਿਹੜਾ ਸਮਾਲ ਤੇ ਮਾਰਜਨਲ ਨੂੰ ਪੰਜ ਲੱਖ ਸੀ।
ਹਾਂਜੀ,
ਇਹ ਸਰਕਾਰ ਨੇ ਹੁਣੇ ਨਵੀਂ ਨੋਟੀਫਿਕੇਸ਼ਨ ਦੇ ਹਿਸਾਬ ਨਾਲ ਹੈ ਕਿ ਰਿਪੇਅਰ ਹੈ ਜਾਂ ਇਸ 'ਚ ਇਹ ਸਰਾਸਰ ਇੱਕ ਆਪਾਂ ਕਹਿ ਲਓ ਕਿ ਹਾਂ ਭਰਮ ਹੈ, ਐਸਾ ਕੁਝ ਨਹੀਂ, ਕੱਟ ਗੱਲ ਹੈ, ਕੁਝ ਨਹੀਂ ਮੰਗਦੀਆਂ।
ਠੀਕ ਹੈ। ਹਾਂਜੀ, ਭਰਮ ਹੈ।
ਮਤਲਬ ਇੱਕ ਕਿੱਲਾ ਸ਼ਾਮ ਨੂੰ ਘੱਟ ਲਗਾ ਲਓ, ਕੋਈ ਦਿੱਕਤ। ਖਰਚਾ ਦੋ ਤੋਂ ਢਾਈ ਲੀਟਰ ਇੱਕ ਘੰਟੇ ਦਾ ਡੀਜ਼ਲ ਇੰਜਨ ਰਾਤ ਲਈ ਦਿੱਤਾ ਹੋਇਆ। ਅਗਰ ਕੋਈ ਬੰਦਾ ਕੰਮ ਕਰਨਾ ਚਾਹੁੰਦਾ ਹੈ
ਜੇ ਜਣੀ ਤੁਹਾਡੇ 'ਚ ਕੈਪੈਸਿਟੀ ਹੈਗੀ ਆ, ਤਿਲਾਂ 'ਚ ਤੇਲ ਆ, ਤੁਸੀਂ ਰਾਤ ਨੂੰ ਚਲਾ ਸਕਦੇ।
ਕਰ ਬਿਲਕੁਲ ਬੜੇ ਆਰਾਮ।
ਲੈ ਭਾਈ ਸੋਹਣਿਓ, ਅੱਜ ਪਹੁੰਚਿਆ ਪਟਿਆਲੇ ਸਰਹੰਦ ਰੋਡ ਤੇ। ਮੁੰਡੇ ਨੇ ਆਪਣਾ ਛੋਟਾ ਭਾਈ ਆ ਢਿੱਲੋਂ ਵਲੌਗਸ, Dilpreet dhillon vlogs, ਉਹਨੇ ਲਿਆ ਆਹ ਸੰਦ। ਮੈਂ ਪਹਿਲੇ ਹੀ ਇੱਕ ਕਲੈਰਿਟੀ ਦੇ ਦਾਂ, ਜਿਹੜੇ ਕਹੀ ਜਾਂਦੇ ਹੁੰਦੇ ਹੋ ਨਾ ਭਈਆਂ ਨੂੰ ਭਜਾਓ ਇੱਥੋਂ, ਕੱਢ ਦੋ ਇੱਥੋਂ, ਦਬਿੱਲ ਦੋ, ਐਦਾਂ ਕੋਈ ਚੀਜ਼ ਨਹੀਂ ਹੁੰਦੀ ਹੁੰਦੀ। ਜੇ ਕੋਈ ਤੁਸੀਂ ਐਦਾਂ ਕੁਝ ਕਰਨਾ ਚਾਹੁੰਦੇ ਹੋ ਤਾਂ ਉਹਦੇ ਲਈ ਤੁਹਾਨੂੰ ਸਟੈਪ ਬਾਏ ਸਟੈਪ ਹਰੇਕ ਚੀਜ਼ ਲਈ ਪ੍ਰਪੇਅਰ ਹੋਣਾ ਪਊਗਾ। agriculture ਜਿਹੜੀ ਮਸ਼ੀਨਰੀ ਆ, ਮਾਡਰਨ ਮਸ਼ੀਨਰੀ, ਉਹ ਤੁਹਾਨੂੰ ਆਪਣੀ ਐਡ ਕਰਨੀ ਪਊਗੀ। ਜੇ ਤੁਸੀਂ ਵਾਕਈ ਚਾਹੁੰਦੇ ਹੋ ਵੀ ਸਾਡਾ ਲੇਬਰ ਤੋਂ ਖਹਿੜਾ ਛੁੱਟ ਜਾਵੇ ਤਾਂ ਭਾਈ ਉਹਦੇ ਲਈ ਸੰਦ ਲੈਣਾ ਪਊ। ਸੰਦ ਆ ਇਹ ਬਾਬੂ ਜੀ ਨੇ ਬੀਟਸ ਗਲੋਬਲ ਤੋਂ ਰਾਹੁਲ ਜੈਨ ਜੀ, ਪਹਿਲਾਂ ਇਹਨਾਂ ਦੀ ਹਾਲੈਂਡ ਦੀ ਏਜੰਸੀ ਵੀ ਰਹੀ ਆ, ਕਬੋਟਾ ਵੀ ਰਹੀ ਆ, ਹੁਣ ਇਹ kaira ਚ ਆ ਗਏ।
ਸਤਿ ਸ਼੍ਰੀ ਅਕਾਲ ਜੀ।
ਇਹ ਝੋਨਾ ਲਾਉਣ ਵਾਲੀ ਮਸ਼ੀਨ ਆ। ਬਾਬੂ ਜੀ ਨਮਸਕਾਰ ਜੀ।
ਨਮਸਕਾਰ ਜੀ।
ਬਾਬੂ ਜੀ ਦੱਸੋ ਫਿਰ, ਕਰੋ ਮਾਰਾ ਸ਼੍ਰੀ ਗਣੇਸ਼ ਵੀ ਕੀ ਇਹ ਚੀਜ਼ ਆ, ਕੀ ਇਹਦੀ ਐਮ ਆਰ ਪੀ ਦੱਸ ਦਿਓ ਜੀ ਫਸਟ ਆਫ ਆਲ ਪਹਿਲਾਂ।
ਐਮ ਆਰ ਪੀ ਸਾਢੇ ਤੇਰਾਂ ਲੱਖ ਰੁਪਏ ਹੈ, ਠੀਕ ਹੈ ਜੀ।
ਠੀਕ ਹੈ ਜੀ,
ਬਾਕੀ ਇਸ ਦੇ ਉੱਪਰ ਸਬਸਿਡੀ ਆਂਦੀ ਹੈ ਡਿਪਾਰਟਮੈਂਟ ਵੱਲੋਂ, agriculture ਡਿਪਾਰਟਮੈਂਟ ਵੱਲੋਂ।
ਠੀਕ ਹੈ ਜੀ, ਠੀਕ ਹੈ ਜੀ,
ਘੱਟ ਤੋਂ ਘੱਟ ਚਾਰ ਲੱਖ ਅੱਸੀ ਹਜ਼ਾਰ ਹੈ ਜਨਰਲ ਕੈਟਾਗਰੀ ਨੂੰ ਤੇ ਛੇ ਲੱਖ ਰੁਪਏ ਸਮਾਲ ਫਾਰਮਰ, ਮਾਰਜਨਲ ਫਾਰਮਰ ਤੇ ਐਸਸੀ ਫੰਡ 'ਚ ਛੇ ਲੱਖ ਰੁਪਏ।
ਠੀਕ ਹੈ ਜੀ। ਮਾੜਾ ਜਿਹਾ ਮਾਰਜਨਲ ਜਿਹੜਾ ਉਹਨੂੰ ਐਲੈਬੋਰੇਟ ਕਰ ਦਿਓ ਜੀ, what does marginal farmer.
ਆ Small farmer ਆਪਾਂ ਮੰਨ ਕੇ ਚੱਲਦੇ ਹਾਂ ਜਿਹੜਾ ਢਾਈ ਕਿੱਲੇ ਤੱਕ ਹੈ, ਮਾਰਜਨਲ ਫਾਰਮਰ ਨੂੰ ਅਪ ਟੂ ਪੰਜ ਏਕੜ ਤੱਕ।
ਠੀਕ ਹੈ ਜੀ,
ਮਤਲਬ ਕਹਿੰਦੇ ਜਿਹੜੇ ਵੀ ਕਿਸਾਨ ਵੀਰ ਦੀ ਜ਼ਮੀਨ ਪੰਜ ਕਿੱਲੇ ਤੋਂ ਨੀਚੇ ਨੀਚੇ ਹੈ ਤਾਂ ਉਸ ਨੂੰ ਛੇ ਲੱਖ ਤੱਕ, ਤੇ ਜਿਹੜੀ ਲੈਂਡ ਹੋਲਡਿੰਗ ਵੱਧ ਹੈ ਇਸ ਨਾਲੋਂ ਤਾਂ ਫਿਰ ਉਸ ਨੂੰ ਚਾਰ ਲੱਖ ਅੱਸੀ ਹਜ਼ਾਰ ਰੁਪਏ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਇਹ ਹੁਣੇ ਹੋਈ ਹੈ, ਪਹਿਲਾਂ ਇਸ ਤੇ ਜਨਰਲ ਨੂੰ ਚਾਰ ਲੱਖ ਸੀ ਤੇ ਆਪਣਾ ਜਿਹੜਾ ਸਮਾਲ ਤੇ ਮਾਰਜਨਲ ਨੂੰ ਪੰਜ ਲੱਖ ਸੀ।
ਸਾਢੇ ਤੇਰਾਂ ਐਮ ਆਰ ਪੀ ਹੈ। ਹਾਂਜੀ,
ਇਹ ਸਰਕਾਰ ਨੇ ਹੁਣੇ ਨਵੀਂ ਨੋਟੀਫਿਕੇਸ਼ਨ ਦੇ ਹਿਸਾਬ ਨਾਲ ਇਹ ਵਧਾਈ ਹੈ।
ਠੀਕ ਹੈ। ਬਾਬੂ ਜੀ, kaira ਇਹ ਕੰਪਨੀ ਇਹ ਕਿੱਥੋਂ ਦੀ ਆ, ਕਿੱਥੋਂ ਬਿਲੋਂਗ ਕਰਦੀ ਹੈ?
ਸਰ ਜਾਪਾਨ ਦੀ ਕੰਪਨੀ ਹੈ, ਠੀਕ ਹੈ ਜੀ।
ਠੀਕ ਹੈ ਜੀ,
ਬਹੁਤ ਬੜੇ ਮੈਨੂਫੈਕਚਰਰ ਹੈ ਵਰਲਡ ਵਾਈਡ ਔਰ ਬਹੁਤ ਕੰਪਨੀਆਂ ਨੂੰ ਇਹ ਬਣਾ ਕੇ ਦਿੰਦੇ ਆ, ਠੀਕ ਹੈ ਨਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਕੰਪਨੀਆਂ ਕੀ ਆ, ਬ੍ਰਾਂਡਿੰਗ ਆਪਣੀਆਂ ਕਰ ਲੈਂਦੀਆਂ ਨੇ, ਮੈਨੂਫੈਕਚਰਰ ਇਹ ਨੇ।
ਬ੍ਰਾਂਡਿੰਗ ਆਪਣੀਆਂ ਕਰਦੇ। ਹਾਂਜੀ, ਇਹ ਹੁਣ ਇੰਡੀਆ 'ਚ ਡਾਇਰੈਕਟ ਆ ਗਏ ਔਰ ਅਸੀਂ ਇਹਨਾਂ ਨਾਲ ਤਕਰੀਬਨ ਚਾਰ ਸਾਲ ਤੋਂ, ਹੁਣ ਦੋ ਹਜ਼ਾਰ ਇੱਕੀ ਤੋਂ ਤੁਰੇ ਹੋਏ ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਔਰ ਅੱਜ ਦੀ ਡੇਟ 'ਚ ਪੰਜਾਬ 'ਚ ਬੜੀ ਸਾਨੂੰ ਖੁਸ਼ੀ ਹੁੰਦੀ ਹੈ ਕਹਿੰਦੇ ਹੋਏ, ਅੱਸੀ ਪਰਸੈਂਟ ਮਾਰਕੀਟ ਸ਼ੇਅਰ ਦੋ ਹਜ਼ਾਰ ਤੇਈ 'ਚ, ਅੱਸੀ ਪਰਸੈਂਟ ਹੀ ਮਾਰਕੀਟ ਸ਼ੇਅਰ ਆਲਮੋਸਟ ਹੁਣ ਦਸੰਬਰ ਖਤਮ ਹੋਣ ਨੂੰ ਹੈ।
ਹਾਂਜੀ। ਇਹ ਤੁਸੀਂ ਨੈਸ਼ਨਲ ਸਟੈਟਿਕਸ ਦੱਸ ਰਹੇ ਹੋ ਜਾਂ ਪੰਜਾਬ ਦੀ?
ਪੰਜਾਬ ਦੀ ਗੱਲ ਕਰ ਰਹੇ ਹਾਂ ਜੀ, ਕਿਉਂਕਿ ਮੈਂ ਹਾਲੇ ਪੰਜਾਬ ਦੀ ਅਸੀਂ ਦੇਖ ਰਹੇ ਹਾਂ।
ਪੰਜਾਬ ਦੇ ਅੱਸੀ ਪਰਸੈਂਟ। ਠੀਕ ਹੈ ਜੀ,
ਵੈਸੇ ਮੈਂ ਨਾਰਥ ਇੰਡੀਆ ਦੇਖਦਾ, ਬਟ ਹਲੇ ਮੈਂ ਪੰਜਾਬ ਦੀ ਗੱਲ ਕਰ ਰਿਹਾ।
ਠੀਕ ਹੈ।
ਆਲਮੋਸਟ ਜੋ ਸਾਡੇ ਕੋਲ ਡਾਟਾ ਮਾਰਕੀਟ ਦੇ ਹਿਸਾਬ ਨਾਲ ਸ਼ੇਅਰ ਕਰ ਚੈੱਕ ਕਰਦੇ ਹਾਂ ਅਸੀਂ, ਤਾਂ ਅੱਸੀ ਪਰਸੈਂਟ ਅੱਜ ਦੀ ਡੇਟ 'ਚ ਮਾਰਕੀਟ ਸ਼ੇਅਰ ਅਸੀਂ ਲੈ ਕੇ।
ਹਾਂਜੀ ਬਾਬੂ ਜੀ, ਇਹਦਾ ਬਾਕੀ ਤਾਂ ਆਪਾਂ ਬਾਅਦ ਚ ਸਟਾਰਟ ਕਰਦੇ ਹਾਂ, ਪਹਿਲਾਂ ਇੱਕ ਚੀਜ਼ ਦੀ ਕਲੈਰਿਟੀ ਦਿਓ। ਲੋਕਾਂ ਦੇ ਮਨਾਂ 'ਚ ਇਹ ਬਹੁਤ ਆ ਵੀ ਇਹਦੀ ਜੀ ਰਿਪੇਅਰ ਬਹੁਤ ਆ, ਜੇ kaira ਮਸ਼ੀਨ ਲੈ ਲਈ ਪੰਜ ਸਾਲ ਬਾਅਦ ਇਹ ਤੇ ਤਾਂ ਦਸ ਲੱਖ ਲੱਗ ਜੂ।
ਨਹੀਂ ਜੀ,
ਇਹਦਾ ਕੀ ਕੀ ਰਿਪੇਅਰ ਹੁੰਦਾ ਜੀ? ਪਿੱਛੋਂ ਮਾੜਾ ਜਿਹਾ ਦਿਖਾਓ ਕਿੰਨੀਆਂ ਇਹ ਰੌ ਲੈ ਕੇ ਜਾ।
ਆਪਾਂ ਮੇਰੇ ਖਿਆਲ 'ਚ ਮੈਂ ਇਸ ਨੂੰ ਜਿਹੜੀ ਤੁਸੀਂ ਗੱਲ ਕਰ ਰਹੇ ਹੈ ਕਿ ਰਿਪੇਅਰ ਹੈ ਜਾਂ ਇਸ 'ਚ, ਇਹ ਸਰਾਸਰ ਇੱਕ ਆਪਾਂ ਕਹਿ ਲਓ ਕਿ ਹਾਂ ਭਰਮ ਹੈ, ਐਸਾ ਕੁਝ ਨਹੀਂ ਹੈ।
ਹਾਂਜੀ, ਹੂੰ ਭਰਮ ਹੈ। ਠੀਕ ਹੈ ਜੀ,
ਇਹ ਮਸ਼ੀਨ ਦੇਖੋ, ਮੈਨੂੰ ਪੰਦਰਾਂ ਸਾਲ ਹੋ ਗਏ, ਸਨ ਦੋ ਹਜ਼ਾਰ ਨੌ ਤੋਂ ਮੈਂ ਝੋਨੇ ਵਾਲੀ ਮਸ਼ੀਨਾਂ ਨਾਲ ਤੁਰਿਆ ਹੋਇਆ।
ਠੀਕ ਹੈ ਜੀ,
ਔਰ ਇਸ 'ਚ ਮੈਨੂੰ ਇੱਕ ਗੱਲ ਹੋਰ ਨਾਲ ਮੈਂ ਜੋੜ ਦਾਂਗਾ, ਸਭ ਤੋਂ ਪੰਜਾਬ ਦੀ ਪਹਿਲੀ ਮਸ਼ੀਨਾਂ ਮੈਂ ਲੈ ਕੇ ਆਇਆ ਸੀ ਝੋਨੇ ਵਾਲੀਆਂ ਦੋ ਹਜ਼ਾਰ ਨੌ 'ਚ, ਤੇ ਅੱਜ ਪੰਦਰਾਂ ਸਾਲ ਦਾ ਸਫ਼ਰ ਹੋ ਚੁੱਕਿਆ।
ਠੀਕ ਹੈ ਜੀ,
ਸੋ ਮੇਰੇ ਤੋਂ ਖੈਰ ਕੋਈ ਇਹ ਨਹੀਂ ਕਿ ਆਪਾਂ ਅੰਦਾਜ਼ੇ ਨਾਲ ਗੱਲ ਕਰ ਰਹੇ ਹਾਂ। ਇਹ ਮਸ਼ੀਨਾਂ ਤੁਹਾਡੇ ਤੋਂ ਬੜੀ ਕਲੀਅਰ ਕੱਟ ਗੱਲ ਹੈ, ਕੁਝ ਨਹੀਂ ਮੰਗਦੀਆਂ, ਕੁਝ ਐਵੇਂ ਨਹੀਂ ਮੰਗਦੀਆਂ ਕਿ ਤੁਸੀਂ ਇੱਕ ਬੇਸਿਕ ਜਿਹੜੀ ਮੇਨਟੇਨੈਂਸ ਹੈ, ਬੇਸਿਕ ਬਿਲਕੁਲ ਜਿਸ ਨੂੰ ਆਪਾਂ ਕਹਿ ਦਿੰਦੇ ਆ ਤੇਲ ਪਾਣੀ, ਉਹ ਅਗਰ ਤੁਸੀਂ ਡੇਲੀ ਬੇਸਿਸ ਤੇ ਜਾਂ ਸੀਜ਼ਨ ਦੇ ਦੌਰਾਨ ਕਰਦੇ ਰਹਿੰਦੇ ਹੋ ਤਾਂ ਇਹ ਮਸ਼ੀਨ ਨੂੰ ਕੁਝ ਨਹੀਂ ਚਾਹੀਦਾ।
ਠੀਕ ਹੈ ਜੀ। ਹਾਂਜੀ,
ਇਸ ਦਾ ਮਤਲਬ ਆਪਾਂ ਹੁਣ ਚਲੋ ਪਿੱਛੇ ਖੜੇ ਆ, ਮੈਂ ਸ਼ੁਰੂ ਤੋਂ ਅਗਰ ਗੱਲ ਕਰੀਏ ਇਸ ਦਾ ਇੰਜਨ ਨੂੰ ਅਗਰ ਆਪਾਂ ਦੇਖੀਏ ਤਾਂ ਇਹ ਕੁਝ ਨਹੀਂ ਮੰਗਦਾ।
ਠੀਕ ਹੈ। ਹਾਂਜੀ, ਆ ਜਾਓ। ਹਾਂਜੀ, ਆ ਜਾਓ ਜੀ, ਇੰਜਣ ਆਪਾਂ ਦਿਖਾ ਹੀ ਦਿੰਦੇ ਆ ਜੀ।
ਇੰਜਨ ਦਿਖਾ ਦਿੰਦੇ ਆ, ਤਿੰਨ ਸਿਲੰਡਰ ਇੰਜਨ ਹੈ, ਠੀਕ ਹੈ ਜੀ।
ਠੀਕ ਹੈ ਜੀ,
ਇਹ ਤੁਹਾਡੇ ਤੋਂ ਡੀਜ਼ਲ ਇੰਜਨ ਹੈ, ਵੀਹ ਹਾਰਸ ਪਾਵਰ ਦਾ ਇੰਜਨ ਹੈ, ਇਹ ਤੁਹਾਡੇ ਤੋਂ ਕੁਝ ਨਹੀਂ ਮੰਗਦਾ, ਬਿਲਕੁਲ ਟੈਨਸ਼ਨ ਫ੍ਰੀ ਵਾਲਾ ਕੰਮ ਹੈ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਅੱਗੇ ਆ ਜਾਓ ਇਸ ਦੀ ਟਰਾਂਸਮਿਸ਼ਨ ਤੇ।
ਹਾਂਜੀ,
ਇਸ ਦਾ ਇਹ ਇਸ ਨੂੰ ਅਸੀਂ ਐਚ ਐਸ ਟੀ ਲੀਵਰ ਕਹਿੰਦੇ ਆ, ਸਿੰਗਲ ਲੀਵਰ ਹੈ, ਰਿਵਰਸ ਲਈ, ਅੱਗੇ ਲਈ, ਆ ਸਾਰਾ ਕੁਝ ਇੱਕੋ ਹੀ ਲੀਵਰ ਨਾਲ ਹੈ, ਹੋਰ ਇਸ ਦਾ ਕੁਝ ਨਹੀਂ ਹੈ।
ਠੀਕ ਹੈ ਜੀ। ਫਾਰਵਰਡ ਤੇ ਰਿਵਰਸ ਸਟਾਪ। ਠੀਕ ਹੈ ਜੀ।
ਮਤਲਬ ਇਸ ਨੂੰ ਕੁਝ ਨਹੀਂ ਹੁੰਦਾ।
ਹਾਂਜੀ
ਅਗਰ ਆਪਾਂ ਪਿਛਲੇ ਹਿੱਸੇ ਦੀ ਗੱਲ ਕਰ ਲਈਏ, ਇਸ ਨੂੰ ਕੁਝ ਨਹੀਂ ਹੁੰਦਾ, ਸਾਰੇ ਹੱਡ ਗੋਟੇ ਐਨ ਪੂਰੇ ਵਧੀਆ ਤੇ ਮਜ਼ਬੂਤ ਹੈ।
ਹਾਂਜੀ, ਠੀਕ ਹੈ ਜੀ,
ਹੁਣ ਆ ਗਿਆ ਜਿਹੜਾ ਮੇਨ ਮਕੈਨਿਜ਼ਮ ਹੈ ਜਿਸ ਨੇ ਪਲਾਂਟਿੰਗ ਕਰਨੀ ਹੈ।
ਠੀਕ ਹੈ। ਅੱਛਾ ਜੀ, ਕਿੰਨੀਆਂ ਰੋ ਲੈ ਕੇ ਜਾਂਦੀ ਹੈ ਜੀ ਇਹ?
ਇਹ ਇਹ ਛੇ ਰੋ ਲੈ ਕੇ ਜਾਂਦੀ ਹੈ ਜੀ, ਠੀਕ ਹੈ ਨਾ ਜੀ।
ਕਿੰਨੀਆਂ ਰੋ ਲਾਉਂਦੀ? ਠੀਕ ਹੈ ਜੀ, ਇੱਕ ਦੋ ਤਿੰਨ ਚਾਰ ਪੰਜ ਛੇ।
ਹਾਂ, ਛੇ ਰੋ ਲੈ ਕੇ ਜਾਂਦੀ ਹੈ, ਹਾਂਜੀ ਹਾਂ।
ਠੀਕ ਹੈ ਜੀ।
ਤੇ ਇਹ ਜਿਹੜਾ ਹੁਣ ਪਲਾਂਟਿੰਗ ਸਿਸਟਮ ਹੈ, ਇਸ ਨੂੰ ਅਸੀਂ ਪਲੇਟਫਾਰਮ ਕਹਿ ਦਿੰਦੇ ਆ, ਇਹਨਾਂ ਨੂੰ ਅਸੀਂ ਸ਼ੂਟਰ ਕਹਿ ਦਿੰਦੇ ਆ।
ਹਾਂਜੀ,
ਇਹ ਇਸ ਦੀਆਂ ਰੋਟਰੀਆਂ, ਇਹ ਆਪਣਾ ਪਲਾਂਟਿੰਗ ਕੇਸ ਹੈ।
ਠੀਕ ਹੈ। ਹਾਂਜੀ,
ਸੋ ਇਹ ਪੁਰਜੇ ਹੈ ਜਿਨ੍ਹਾਂ ਨੇ ਮੇਨ ਫੰਕਸ਼ਨ ਕਰਨਾ ਹੁੰਦਾ। ਹੁਣ ਇਹਨਾਂ 'ਚ ਅਗਰ ਡੇਲੀ ਤੁਸੀਂ ਸਵੇਰੇ ਮਸ਼ੀਨ ਤੋਰਨ ਤੋਂ ਪਹਿਲਾਂ ਇਹ ਗਰੀਸ ਪੁਆਇੰਟ ਦਿੱਤੇ ਹੁੰਦੇ ਆ, ਅਗਰ ਤੁਸੀਂ ਕਰਦੇ ਹੋ ਤਾਂ ਇਹਨਾਂ ਨੂੰ ਕੁਝ ਨਹੀਂ ਹੁੰਦਾ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ। ਜਾਣੀ ਲੁਬਰੀਕੇਟ ਇਹਨਾਂ ਨੂੰ ਆਪਾਂ ਨੂੰ ਇਹਦੇ ਨਾਲ ਮੈਨੂਅਲ ਕਰਨਾ ਪੈਣਾ ਹਲਕਾ।
ਇਸ ਬਸ ਲੁਬਰੀਕ ਬਿਲਕੁਲ ਮੈਨੂਅਲ ਕਰਨਾ ਪੈਣਾ ਹੈ। ਅੱਧੇ ਅੱਧੇ ਘੰਟੇ ਦਾ, ਹਾਂ, ਅੱਧੇ ਘੰਟੇ ਦਾ ਕੰਮ ਹੈ।
ਆਹ ਪੁਆਇੰਟਸ ਨੇ ਜੀ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ।
ਵੱਧ ਤੋਂ ਵੱਧ ਸਵੇਰੇ ਜਦ ਵੀ ਤੁਸੀਂ ਮਸ਼ੀਨ ਤੋਰਨੀ ਹੈ, ਇੱਕ ਵਾਰ ਇਸ ਦਾ ਗਰੀਸ ਪਾਣੀ ਚੈੱਕ ਜ਼ਰੂਰ ਕਰਨਾ ਹੈ।
ਠੀਕ ਹੈ ਜੀ।
ਔਰ ਜਦ ਸ਼ਾਮ ਨੂੰ ਮਸ਼ੀਨ ਖੜੀ ਕਰਨੀ ਹੈ ਤਾਂ ਇਸ ਨੂੰ ਧੋ ਕੇ ਖੜੀ ਕਰਨੀ ਹੈ, ਇਹ ਸਭ ਤੋਂ ਬੜੀ ਹਿਦਾਇਤ ਹੈ।
ਹਾਂਜੀ, ਠੀਕ ਹੈ ਜੀ।
ਮਤਲਬ ਇੱਕ ਕਿੱਲਾ ਸ਼ਾਮ ਨੂੰ ਘੱਟ ਲਗਾ ਲਓ, ਕੋਈ ਦਿੱਕਤ ਨਹੀਂ ਹੈ ਇਸ ਤੇ ਪਾਣੀ, ਕਿਉਂਕਿ ਅਗਰ ਰਾਤ ਨੂੰ ਜਿਹੜਾ ਤੁਸੀਂ ਅਗਰ ਪਾਣੀ ਨਹੀਂ ਮਾਰਿਆ, ਜਿਹੜੀ ਮਿੱਟੀ ਰਹਿ ਗਈ ਉਹ ਜੰਮ ਜੇਗੀ ਤੇ ਉਸਨੇ ਐਮਰੀ ਦਾ ਕੰਮ ਕਰਨਾ ਸ਼ੁਰੂ ਕਰ ਦੇਣਾ ਹੈ।
ਪਾਣੀ ਮਾਰ ਦਿਓ ਇਹਦੇ ਤੇ, ਉਹ ਜੰਮ ਜੂਗੀ। ਬਿਲਕੁਲ ਬਿਲਕੁਲ, ਉਹਨੇ ਵੱਢਣਾ ਹੀ ਹੈ ਜੀ, ਬਿਲਕੁਲ।
ਠੀਕ ਹੈ ਨਾ ਜੀ? ਕਿਉਂਕਿ ਬਰੀਕੀ ਚੀਜ਼ਾਂ, ਐਲੂਮੀਨੀਅਮ ਮਟੀਰੀਅਲ ਹੈ,
ਉਹਦਾ ਬਾਬੂ ਜੀ ਜਿਹੜੇ ਟਰੈਕਟਰ ਨੂੰ ਆਪਾਂ ਨਾ ਧੋਈਏ, ਹੱਬਾਂ ਵੱਢ ਦਿੰਦੀ ਆ ਮਿੱਟੀ, ਮਿੱਟੀ ਕਾਹਨੂੰ ਛੱਡਦੀ ਹੈ ਜੀ।
ਹੱਬਾ ਵੱਢ ਦਿੰਦੇ ਆ। ਸੋ ਇਹ ਚੀਜ਼ ਨੂੰ ਬਸ ਸ਼ਾਮ ਨੂੰ ਧੋਣਾ ਤੇ ਸਵੇਰੇ ਤੁਰਨ ਤੋਂ ਪਹਿਲਾਂ ਗਰੀਸ ਪਾਣੀ ਇਸ ਦਾ ਕਰਨਾ।
ਅੱਛਾ, ਇਹਦੀ ਕੀ ਐਫੀਸ਼ੀਐਂਸੀ ਆ ਜੀ? ਇੱਕ ਦਿਨ ਚ ਕਿੰਨੇ ਏਕੜ ਲਾ ਸਕਦੀ ਹੈ?
ਇੱਕ ਦਿਨ ਦਾ ਹਿਸਾਬ ਨਹੀਂ ਹੈ ਜੀ, ਇਹ ਤੁਹਾਡੇ ਉੱਪਰ ਹੈ ਕਿ ਤੁਸੀਂ ਕਿੰਨੇ ਘੰਟੇ ਕੰਮ ਕਰਦੇ ਹੋ।
ਠੀਕ ਹੈ ਜੀ,
ਇੱਕ ਘੰਟੇ 'ਚ ਪੰਤਾਲੀ ਮਿੰਟ ਤੋਂ ਇੱਕ ਘੰਟੇ 'ਚ ਇਹ ਕਿੱਲਾ ਲਗਾ ਸਕਦੀ ਹੈ।
ਠੀਕ ਹੈ ਜੀ।
ਬਕਾਇਦਾ ਕਿ ਜਿਹੜੀ ਨਰਸਰੀ ਦੀ ਸਪਲਾਈ ਹੈ ਜਾਂ ਰਿਲੇਟਡ ਚੀਜ਼ਾਂ ਹੈ, ਉਹ ਆਪਣੀਆਂ ਮੁਕੰਮਲ ਹੈ।
ਹੂੰ ਹਾਂ, ਠੀਕ ਹੈ ਜੀ।
ਸੋ ਬਾਕੀ ਘੰਟੇ ਦੀ ਔਸਤ ਮੰਨ ਕੇ ਚੱਲੋ। ਅਗਰ ਆਪਾਂ ਦਿਹਾੜੀ ਦੀ ਗੱਲ ਕਰੀਏ, ਅਗਰ ਬਾਰਾਂ ਘੰਟੇ ਤੁਸੀਂ ਸੀਜ਼ਨ 'ਚ ਕੰਮ ਕਰ ਰਹੇ ਹੋ, ਬੜੇ ਅੱਠ ਤੋਂ ਦਸ ਕਿੱਲੇ ਬੜੇ ਆਰਾਮ ਨਾਲ।
ਰਫਲੀ ਬਾਰਾਂ ਤੇਰਾਂ ਚੌਦਾਂ
ਖਰਚਾ ਦੋ ਤੋਂ ਢਾਈ ਲੀਟਰ ਇੱਕ ਘੰਟੇ ਦਾ ਡੀਜ਼ਲ ਇੰਜਨ ਦਾ ਖਰਚਾ ਜੀ, ਜੋ ਇਸ 'ਚ ਲੱਗਿਆ ਜੀ।
ਕਹਿਣ ਤੋਂ ਭਾਵ ਦੋ ਸੌ ਰੁਪਈਏ ਚ ਭਾਈ ਕਿੱਲਾ ਲਾ ਦਿੰਦੀ ਆ ਜੇ ਡੀਜ਼ਲ ਦਾ ਹਿਸਾਬ ਲਾਈਏ।
ਹਾਂ, ਡੀ- ਡੀਜ਼ਲ ਦਾ ਸਰ।
ਬਾਕੀ ਭਾਈ ਬੰਦਿਆਂ ਦੀ ਲੇਬਰ ਕਾਸਟ।
ਓਵਰਆਲ ਮੈਂ ਇਸ ਦਾ ਤੁਹਾਨੂੰ ਇਕੁਏਸ਼ਨ ਸਮਝਾ ਦਿੰਦਾ ਜਿਹੜੀ ਇਕਨੋਮਿਕਸ ਹੈ ਇਸ ਦੀ।
ਹਾਂਜੀ।
ਅੱਜ ਦੀ ਡੇਟ 'ਚ ਅਗਰ ਇਹ ਮਸ਼ੀਨ ਨਾਲ ਤੁਸੀਂ ਕੰਮ ਕਰਦੇ ਹੋ, ਆਪਣੇ ਕੋਲ ਮੰਨ ਕੇ ਚੱਲੋ ਤੀਹ ਤੋਂ ਚਾਲੀ ਦਿਨ ਦਾ ਸੀਜ਼ਨ ਹੈ, ਮੋਟਾ ਮੋਟਾ ਜਿਹਾ, ਵੈਰਾਈਟੀਆਂ ਦੇ ਹਿਸਾਬ ਨਾਲ ਪੰਜਾਹ ਦਿਨ ਦਾ ਵੀ ਹੋ ਜਾਂਦਾ, ਬਟ ਚਲੋ ਆਪਾਂ ਚਾਲੀ ਦਿਨ ਦਾ ਵੀ ਮੰਨ ਕੇ ਚੱਲੀਏ, ਤਾਂ ਇਸ ਨਾਲ ਅੱਠ ਤੋਂ ਦਸ ਕਿੱਲੇ ਤੁਸੀਂ ਬੜੇ ਆਰਾਮ ਨਾਲ ਕਰਨ ਵਾਲੇ ਬਾਰਾਂ ਬਾਰਾਂ ਕਿੱਲੇ ਵੀ ਕਰਦੇ ਆ, ਪੰਦਰਾਂ, ਬਟ ਅਸੀਂ ਗਰਾਊਂਡ ਲੈਵਲ ਤੇ ਅਗਰ ਗੱਲ ਕਰੀਏ ਤਾਂ ਅੱਠ ਤੋਂ ਦਸ ਕਿੱਲੇ।
ਹੂੰ ਇੱਕ ਬਾਬੂ ਜੀ ਗੱਲ ਮਾੜੀ ਜੀ ਐਡ ਆਨ ਕਰੋ ਕਿ ਜਿਹੜਾ ਜੇ ਰਾਤ ਨੂੰ ਆਪਾਂ ਨੇ ਇਸਤੇਮਾਲ ਕਰਨੀ ਹੋਵੇ, ਲਾਈਟਾਂ ਲੂਟਾਂ ਜਿਹੜੀ ਪੋਸੀਬਿਲਿਟੀ ਹੈ?
ਬਿਲਕੁਲ ਜੀ, ਆ ਤੁਸੀਂ ਦੇਖੋ ਐਲ ਈ ਡੀ ਲੈਂਪ, ਅੱਗੇ ਪ੍ਰੋਪਰ ਲਾਈਟ ਤੇ
ਹਾਂਜੀ, ਇਹ ਤਾਂ ਫਾਹੇ ਵੱਡੇ ਪਏ ਨੇ
ਇਸ 'ਚ ਪਿੱਛੇ ਲਾਈਟ ਤੁਸੀਂ।
ਬਾਜੀ।
ਹਾਂ, ਇਹ ਸਾਰਾ ਮਕੈਨਿਜ਼ਮ ਰਾਤ ਲਈ ਦਿੱਤਾ ਹੋਇਆ। ਅਗਰ ਕੋਈ ਬੰਦਾ ਕੰਮ ਕਰਨਾ ਚਾਹੁੰਦਾ ਹੈ
ਜੇ ਜਾਣੀ ਤੁਹਾਡੇ 'ਚ ਕੈਪੈਸਿਟੀ ਹੈਗੀ ਆ, ਤਿਲਾਂ 'ਚ ਤੇਲ ਆ, ਤੁਸੀਂ ਰਾਤ ਨੂੰ ਚਲਾ ਸਕਦੇ।
ਘਰ ਬਿਲਕੁਲ ਬੜੇ ਆਰਾਮ ਨਾਲ ਚਲਾ ਸਕਦੇ ਹੋ। ਇਸ ਤੋਂ ਇਲਾਵਾ ਵੀ ਪ੍ਰੋਵੀਜ਼ਨਲ ਲਾਈਟਸ ਤੁਸੀਂ ਉੱਪਰ ਕੋਈ ਹੋਰ ਲਗਾਣੀ ਹੈ, ਐਡ ਔਨ ਲਾਈਟ, ਹਾਂ ਉਹ ਹੈ।
ਠੀਕ ਹੈ, ਹਾਂ ਉਹ ਹੈਗਾ ਆਪਸ਼ਨ। ਅੱਛਾ ਬਾਬੂ ਜੀ, ਕਿੰਨੇ ਮਾਡਲ ਆਉਂਦੇ ਨੇ?
ਇਹ ਇੱਕੋ ਹੀ ਮਾਡਲ ਆਉਂਦਾ ਜੀ ਰਾਈਡ ਔਨ ਚ, ਜਿਸ ਨੂੰ ਅਸੀਂ ਛੇ ਰੋ ਰਾਈਡ ਔਨ ਮਾਡਲ ਕਹਿੰਦੇ ਆ, ਤੇ ਬਾਕੀ ਵਾਕ ਬਿਹਾਈਂਡ ਮਾਡਲ ਆਉਂਦੇ ਆ, ਠੀਕ ਹੈ ਨਾ ਜੀ, ਉਹ ਵੀ ਖੜੇ ਆ।
ਅੱਛਾ ਜੀ। ਹੂੰ, ਰਨਿੰਗ ਮਾਡਲ ਇਹੀ ਆ ਮੀਨ। ਹਾਂਜੀ, ਤੋੜ ਕੇ।
ਹਾਂ, ਪਿੱਛੇ ਜਿਨ੍ਹਾਂ ਦੇ ਪਿੱਛੇ ਤੁਰ ਕੇ, ਉਹ ਵੀ ਛੇ ਸੌ ਅੱਠ ਤੇ ਚਾਰ ਸੌ ਅੱਠ ਦੋ ਮਾਡਲ ਉਸ ਚ ਆਉਂਦੇ ਆ।
ਮਤਲਬ ਪੂਰੀ ਫੱਟੇ ਚੱਕ ਚੀਜ਼ ਆ ਜੀ।
ਇੱਕ ਇੱਕ ਸਾਲ ਚ ਦੇਖੋ, ਅੱਜ ਮੈਂ ਇੱਕ ਦੋ ਚੀਜ਼ਾਂ ਜਿਹੜੀ ਮੈਂ ਗੱਲ ਕਰ ਰਿਹਾ ਸੀ ਇਕਨੋਮਿਕਸ ਦੀ,
ਇਹਦੀ ਸਬਸਿਡੀ ਦਾ ਪੁੱਛ ਲਓ ਜੀ ਅੱਗੇ ਕਦੋਂ।
ਹਾਂਜੀ,
ਅੱਜ ਕੋਈ ਵੀ ਕਿਸਾਨ ਅਗਰ ਸਾਢੇ ਤੇਰਾਂ ਲੱਖ ਰੁਪਏ ਮੰਨ ਲਓ ਇਸ ਤੇ ਲਗਾਉਂਦਾ, ਹਲੇ ਆਪਾਂ ਸਬਸਿਡੀ ਨੂੰ ਇੱਕ ਪਾਸੇ ਛੱਡ ਦਈਏ, ਠੀਕ ਹੈ ਨਾ ਜੀ, ਕਿਉਂਕਿ ਸਾਰੇ ਕਿਸਾਨਾਂ ਨੂੰ ਸਬਸਿਡੀ ਨਹੀਂ ਮਿਲ ਸਕਦੀ, ਠੀਕ ਹੈ ਨਾ ਜੀ, ਕਿਉਂਕਿ ਪੰਜਾਬ ਸਰਕਾਰ ਦਾ ਇੱਕ ਬਜਟ ਹੈ, ਉਸ ਹਿਸਾਬ ਨਾਲ ਕਿਸੇ ਦਾ ਨਾਮ ਆ ਸਕਦਾ, ਕਿਸੇ ਦਾ ਨਾਮ ਨਹੀਂ ਆ ਸਕਦਾ।
ਠੀਕ ਹੈ। ਹਾਂਜੀ ਹਾਂਜੀ
ਬਟ ਉਹ ਚੀਜ਼ ਨੂੰ ਵੀ ਅਗਰ ਆਪਾਂ ਸਾਈਡ ਤੇ ਰੱਖੀਏ, ਜਿਵੇਂ ਸਬਸਿਡੀ ਨੂੰ, ਇਹ ਮਸ਼ੀਨ ਅਗਰ ਤੁਸੀਂ ਢਾਈ ਸੌ ਤੋਂ ਤਿੰਨ ਸੌ ਕਿੱਲਾ ਇੱਕ ਸੀਜ਼ਨ 'ਚ ਇਸ ਨਾਲ ਕੰਮ ਕਰ ਲੈਂਦੇ ਹੋ, ਉਹ ਚਾਹੇ ਆਪਣਾ ਕਰਦੇ ਹੋ ਤੇ ਚਾਹੇ ਕੰਟਰੈਕਟ ਤੇ ਕਿਰਾਏ ਤੇ ਕਰਦੇ ਹੋ, ਇਹ ਤੁਹਾਡੀ ਮਸ਼ੀਨ ਫ੍ਰੀ ਹੈ।
ਹਾਂਜੀ,
ਜੇ ਆਪਾਂ ਲੇਬਰ ਦੇ ਨਾਲ ਕੋਸਟਿੰਗ ਆਪਾਂ ਕਰਦੇ ਹਾਂ,
ਠੀਕ ਹੈ।
ਬਿਲਕੁਲ। ਅੱਜ ਲੇਬਰ ਦਾ ਰੇਟ ਅਗਰ ਆਪਾਂ ਮੰਨ ਕੇ ਚੱਲੋ ਚਾਰ ਹਜ਼ਾਰ ਤੋਂ ਪੰਜ ਹਜ਼ਾਰ ਰੁਪਏ ਲਗਵਾਈ ਦਾ ਰੇਟ ਹੈ ਹੱਥ ਨਾਲ।
ਰਾਸ਼ਨ ਖੁੱਲਾ
ਜਿਹੜੀਆਂ ਹੁਣ ਸੰਘਣੀਆਂ ਵੈਰਾਈਟੀਆਂ ਆ ਗਈਆਂ, ਪੀ ਆਰ ਵੈਰਾਈਟੀਆਂ ਜਿੰਨੀਆਂ ਵੀ ਆ ਗਈਆਂ, ਛੱਬੀ ਆ ਗਈ, ਸਤਾਈ ਆ ਗਈ ਜਾਂ ਬਾਸਮਤੀ ਆ ਗਈ, ਜੋ ਇਹ ਮਸ਼ੀਨ ਝੋਨਾ ਲਗਾ ਦੇਗੀ ਤੇ ਜੋ ਤੁਹਾਨੂੰ ਝਾੜ ਜਾਂ ਯੀਲਡ ਇਸ ਨਾਲ ਮਿਲ ਜਾਏਗਾ, ਉਹ ਲੇਬਰ ਦੀ ਹੱਥੀਂ ਲਗਵਾਈ ਨਾਲ
ਹਾਂਜੀ, ਉਹ ਤਾਂ ਬਾਬੂ ਜੀ ਇੱਕ ਸਿੱਧਾ ਸਿੱਧਾ ਫੰਡਾ ਹੈ ਵੀ ਜਿੰਨੀ ਪਨੀਰੀ ਤੁਸੀਂ ਨਿੱਕੀ ਲਾਓਗੇ ਓਨੀ ਤੁਹਾਡੀ ਯੀਲਡ ਵਧਣੀ ਓ ਵਧਣੀ ਆ।
ਉਹ ਨਹੀਂ ਬੰਦ, ਬੁੱਝਾ ਵੱਧ ਮਾਰਨਾ ਹੀ ਮਾਰਨਾ
ਬੂਝਾ ਵੱਧ ਮਾਰਦੀ ਆ, ਡੱਕੇ ਵੱਧ ਲਾਉਂਦੀ ਆ ਤੇ ਰੌ ਚ ਲਾਉਂਦੀ ਆ, ਹਵਾ ਪਾਣੀ ਪੂਰਾ ਪੈਂਦਾ, ਬਿਮਾਰੀ
ਸਾਰਾ ਕੁਝ।
ਸਪਰੇਅ ਕਰ
ਨਹੀਂ ਪੈਂਦੀ, ਸਪਰੇਅ ਦਾ ਨਜ਼ਾਰਾ।
ਇਹ ਤਾਂ ਹੋ ਇਹ ਤਾਂ ਹੋ ਗਈ ਜੀ ਬਿਜਾਈ ਦੀ ਗੱਲ। ਹੁਣ ਆਪਾਂ
ਜਦੋਂ
ਠੀਕ ਹੈ ਜੀ।
ਜਿਵੇਂ
ਆਹ ਟਰੈਕਟਰ ਵੀ ਤੁਸੀਂ ਤਿਆਰ ਕਰ ਲੈਂਦੇ, ਦੂਜਾ ਟਾਇਰਾਂ ਵਾਲਾ ਉਹ ਇਹ ਵੀ ਪਾਈ ਜਾਂਦਾ ਲਾਈਨਾਂ 'ਚ।
ਹਾਂ ਜੀ, ਬਿਲਕੁਲ ਪਾਉਂਦਾ ਹੈ।
ਜਿਹੜੀ ਬਾਅਦ ਦੀਆਂ ਗੱਲਾਂ ਹੈ, ਤੁਸੀਂ ਜਿਵੇਂ ਆਮ ਹੱਥੀਂ ਲਗਵਾਈ ਚ ਕਬਾੜ ਕੱਢਣ ਲੱਗਦੇ ਹੋ, ਹੈ ਨਾ, ਲੇਬਰ ਉਸ ਲਈ ਬਹੁਤ ਚਾਹੀਦੀ ਹੁੰਦੀ ਹੈ।
ਹਾਂਜੀ
ਇਸ 'ਚ ਪਹਿਲੀ ਗੱਲ ਤਾਂ ਕਬਾੜ ਹੁੰਦਾ ਨਹੀਂ, ਕਿਉਂਕਿ ਹਵਾ ਦੀ ਕ੍ਰੋਸਿੰਗ ਪੂਰੀ ਹੈ, ਸਾਰਾ ਕੁਝ ਸਿਸਟਮ, ਫੇਰ ਵੀ ਆਪਣੀ ਮਨ ਦੀ ਤਸੱਲੀ ਲਈ ਆਪਾਂ ਗੇੜਾ ਦਵਾ ਦਿੰਦੇ ਆ।
ਹਾਂਜੀ, ਬਿਮਾਰੀ ਵੀ ਘੱਟ ਪੈਂਦੀ ਹੈ ਜੀ। ਹਾਂਜੀ,
ਸੋ ਇੱਕ ਕਿੱਲੇ 'ਚ ਜਿਹੜਾ ਜ਼ਿਮੀਦਾਰ ਜਿਹੜਾ ਆਪਣਾ ਲੇਬਰ ਆਪਾਂ ਲਗਾਉਂਦੇ ਆ, ਜੋ ਟਾਈਮ ਲੱਗਦਾ ਹੈ, ਉਹ ਸਮਝੋ ਉਸ ਦਾ ਸਿਰਫ ਦਸ ਪਰਸੈਂਟ ਕੰਜ਼ਿਊਮ ਹੁੰਦਾ ਹੈ ਤੇ ਸਿੰਪਲ ਇੱਕ ਖਾਨਾ ਪੂਰਤੀ ਆਪਾਂ ਕਰਦੇ ਆ।
ਪਰਸੈਂਟ ਹੀ ਕੰਜ਼ਿਊਮ ਹੁੰਦਾ ਇਹਦੇ ਵਾਲੇ।
ਹੋਰ ਇਸ ਤੋਂ ਇਲਾਵਾ ਜੋ ਤੁਸੀਂ ਸਪਰੇਆਂ ਕਰਦੇ ਹੋ, ਜੋ ਤੁਸੀਂ ਆਪਣੇ ਹੈ ਨਾ ਫਸਲ ਦੇ ਉੱਪਰ ਯੂਰੀਆ ਖਾਦ ਜੋ ਵੀ ਪਾਉਂਦੇ ਹੋ, ਹਰ ਚੀਜ਼ ਦਾ ਤੁਹਾਨੂੰ ਐਡਵਾਂਟੇਜ ਮਿਲਦਾ
ਠੀਕ ਹੈ ਜੀ,
ਜੀ।
ਬਹੁਤ। ਮਤਲਬ ਇੱਕ ਰਿਜ਼ਲਟਸ
ਕਿੰਨੇ ਵਰਕਰਾਂ ਦੀ ਲੋੜ ਹੈ ਜੀ ਇਹ ਮਸ਼ੀਨ ਨੂੰ ਚਲਾਉਣ ਵਾਸਤੇ?
ਦੇਖੋ ਜੀ, ਦੋ ਬੰਦੇ ਚਾਹੀਦੇ ਆ ਜਦ ਤੁਸੀਂ ਮਸ਼ੀਨ ਖੇਤ 'ਚ ਚਲਾਣੀ ਹੈ। ਇੱਕ ਬੰਦਾ ਪਿੱਛੇ ਚਾਹੀਦਾ ਜਿਹੜਾ ਕਿ ਨਰਸਰੀ ਫੀਡ ਕਰੀ ਜਾਵੇ, ਇੱਕ ਡਰਾਈਵਰ ਚਾਹੀਦਾ, ਇਹ ਤਾਂ ਹੋ ਗਏ ਮਸ਼ੀਨ ਦੇ ਨਾਲ।
ਠੀਕ ਹੈ ਜੀ, ਠੀਕ ਹੈ ਜੀ,
ਦੋ ਬੰਦੇ ਚਾਹੀਦੇ ਆ ਜਿਹੜੇ ਨਰਸਰੀ ਕੱਟ ਰਹੇ ਆ।
ਠੀਕ ਹੈ ਜੀ।
ਤੁਸੀਂ ਜਿੱਥੇ ਨਰਸਰੀ ਬੀਜੀ ਹੋਈ ਹੈ ਉੱਥੋਂ ਨਰਸਰੀ ਕਟਿੰਗ ਕਰਕੇ ਲੋਡ ਕਰਨੀ, ਦੋ ਬੰਦੇ ਉੱਥੇ ਚਾਹੀਦੇ ਆ। ਇੱਕ ਬੰਦਾ ਢੋ ਢੁਆਈ ਲਈ ਚਾਹੀਦਾ, ਜਿਹੜਾ ਟਰੈਕਟਰ ਜਾਂ ਜੋ ਵੀ ਸਾਧਨ ਤੁਸੀਂ, ਮਤਲਬ ਪੰਜ ਤੋਂ ਛੇ ਬੰਦੇ ਅਗਰ ਹੈਗੇ ਤਾਂ ਸ਼ਾਮ ਨੂੰ ਦਸ ਕਿੱਲੇ ਤੁਸੀਂ ਬੜੇ ਆਰਾਮ ਨਾਲ ਇਸ ਨਾਲ ਲਗਾ ਸਕਦੇ ਹੋ।
ਚਾਰ ਪੰਜ ਬੰਦੇ। ਠੀਕ ਹੈ ਜੀ। ਤੋ ਹੁਣ ਇਹ ਮਾੜੀ ਜੀ ਸਟਾਰਟ ਕਰਕੇ ਦਿਖਾ ਦਿਓ ਬਾਈ ਜੀ, ਤੋਰ ਤਾਰ ਕੇ।
ਸਟਾਰਟ ਕਰਕੇ ਦਿਖਾਓ।
ਆਹ ਇੰਜਣ ਦੀ ਆਵਾਜ਼ ਤੁਸੀਂ ਸੁਣ ਸਕਦੇ ਹੋ, ਜਮਾਂ ਗੱਡੀ ਵਾਂਗ ਇੰਜਣ ਬੋਲਦਾ। High rated R P M engine ਆ, ਬੱਤੀ ਸੌ ਰੇਟਡ ਦਾ ਇੰਜਣ ਆ ਇਹ, ਬਿਲਕੁਲ ਸਮੂਥ ਚੱਲਦਾ, ਬੀ ਐਸ ਥ੍ਰੀ ਇੰਜਣ। ਆਹ ਦੇਖ ਸਕਦੇ ਹੋ ਤੁਸੀਂ, ਆਹ ਗੋਲੀ ਲੱਗਣਿਆਂ ਨੇ ਸਕਾਰਪੀਓ ਵਾਲਾ ਹੀ ਲਾਤਾ। ਆਹ ਬਹੁਤ ਸਮੂਥ ਇੰਜਣ ਹੈ। ਤੇ ਆਹ ਲੈ
ਇੱਕ ਵਾਰ ਹੋਰ ਚਲਾ ਕੇ ਦਿਖਾ ਦਿਓ।
ਪਿੱਛੇ ਸ਼ੂਟਰ ਚਲਾ ਕੇ ਦਿਖਾ ਦਿਓ,
ਲਓ ਜੀ, ਤੌਰ ਦੇ ਭਾਈ। ਆਹਾ ਹਾ ਹਾ, ਆਹ ਤਰੀਕਾ ਭਾਈ ਜੀਰੀ ਲਾਉਣ ਦਾ। ਇਹਦਾ ਮਤਲਬ ਤੁਸੀਂ ਇੱਕ ਦੋ ਤਿੰਨ ਚਾਰ ਪੰਜ ਛੇ ਭਈਏ ਠੋਕ ਤੇ ਸਿੱਧੇ ਹੀ।
ਇਹਦੀ ਸਪੀਡ ਵੱਧ ਘੱਟ ਕਰਕੇ ਦਿਖਾ ਦਿਓ।
ਸਪੀਡ ਵਧਾ ਦਿਓ
ਵਾਹ,
ਇਹਦਾ ਬਾਹਰ ਇਹ ਤਾਂ ਇਹਦਾ ਇੰਨਾ ਦੱਸ ਦਿਓ ਵੀ ਇਹ ਕਿੰਨੇ ਇੰਚ ਤੋਂ ਸਟਾਰਟ ਕਰਦੀ ਹੈ ਬੂਟਾ ਲਾਉਣਾ ਤੇ ਕਿੱਥੇ ਤੱਕ, ਫੁੱਟ ਤੱਕ, ਡੇਢ ਫੁੱਟ ਤੱਕ, ਉਹ ਕਿੰਨੀ।
ਰਾਜੇ, ਦੋ ਮਿੰਟ ਬੰਦ ਕਰ।
ਬੰਦ ਕਰ।
ਇਹ ਚਾਰ ਇੰਚ ਤੋਂ ਲੈ ਕੇ ਦਸ ਇੰਚ ਤੱਕ ਤੁਸੀਂ ਬੂਟੇ ਟੂ ਬੂਟਾ ਫਾਸਲਾ ਜਿਹੜਾ ਹੈਗਾ ਉਹ ਆਪਣੇ ਹਿਸਾਬ ਨਾਲ, ਵੈਰਾਈਟੀ ਦੇ ਹਿਸਾਬ
ਠੀਕ ਹੈ।
ਐਡਜਸਟ ਕਰ ਸਕਦੇ ਹੋ ਜੀ।
ਨਾਲ ਰੱਖ ਸਕਦੇ ਹੋ। ਕਿੰਨੀ ਕੁਆਂਟੀਟੀ ਲਗਾਣੀ ਹੈ ਬੂਟਿਆਂ ਦੀ ਉਸ ਉਹ
ਜੇ ਆਪਾਂ ਆਮ ਲੇਬਰ ਦੇਖੀਏ, ਲੇਬਰ ਤਿੰਨ ਤੋਂ ਪੰਜ ਕਿਲੋ ਲਾਉਂਦੀ ਹੈ ਇੱਕ ਕਿੱਲੇ 'ਚ, ਇਹ ਕਿੰਨੇ ਤੱਕ
ਇਹ ਦਸ। ਦੇਖੋ ਜੀ, ਹੁਣ ਅਗਰ ਤੁਸੀਂ ਪੀਆਰ ਵੈਰਾਈਟੀ ਲਗਾਉਂਦੇ ਹੋ ਤਾਂ ਦਸ ਤੋਂ ਬਾਰਾਂ ਕਿਲੋ ਬੀਜ ਲੱਗਦਾ।
ਇਹ ਲਾਭ ਦਿੰਦੀ ਹੈ?
ਬਿਲਕੁਲ।
ਜੇ ਘੱਟ ਹੋਣ।
ਅੱਛਾ ਬਾਬੂ ਜੀ, ਇੱਕ ਹੋਰ ਚਾਨਣਾ ਪਾਓ, ਜਿਹੜੀ ਡੂੰਘਾਈ ਆ ਉਹ ਵੀ ਆਪਾਂ ਐਡਜਸਟ ਕਰ ਸਕਦੇ ਹਾਂ? ਸਭ ਤੋਂ ਮੇਨ ਪ੍ਰੋਬਲਮ।
ਡੈਪਥ ਇਸ ਚ ਤਿੰਨ ਚਾਰ ਜਿਹੜੀਆਂ ਮੇਨ ਸੈਟਿੰਗ ਹੈ। ਡੈਪਥ ਸੈਟਿੰਗ, ਜੈਸਾ ਤੁਹਾਡਾ ਖੇਤ ਹੈ, ਅਗਰ ਖੇਤ ਹਾਰਡ ਹੈ, ਸੌਫਟ ਹੈ, ਮਤਲਬ ਕੱਦੂ ਨਰਮ ਹੈ, ਢਿੱਲਾ ਹੈ, ਹੈ ਨਾ, ਡਾਕਰ ਹੈ ਜ਼ਮੀਨ, ਤਾਂ ਉਸ ਹਿਸਾਬ ਨਾਲ ਤੁਸੀਂ ਡੂੰਘਾਈ ਇਸ 'ਚ ਲੈ ਸਕਦੇ ਹੋ ਪਲਾਂਟ ਦੀ।
ਹਾਂਜੀ, ਹੂੰ
ਕਿੰਨੇ ਬੂਟੇ ਲਗਾਣੇ ਹੈ ਉਹ ਲੈ ਸਕਦੇ ਹੋ, ਠੀਕ ਹੈ ਜੀ।
ਜੀ ਜੀ
ਪਲਾਂਟ ਟੂ ਪਲਾਂਟ ਸੈਟਿੰਗ ਕਿੰਨੀ ਕਰਨੀ ਹੈ ਉਹ ਤੁਸੀਂ ਕਰ ਸਕਦੇ ਹੋ। ਬਾਕੀ ਸਾਰਾ ਸੈਂਸਰ ਸਿਸਟਮ ਹੈ ਆਟੋਮੈਟਿਕ। ਜੈਸਾ ਖੇਤ ਹੋਏਗਾ, ਮੰਨ ਲਓ ਵੈਸੇ ਤਾਂ ਅਸੀਂ ਰეკਮੈਂਡ ਕਰਦੇ ਹਾਂ ਲੇਜ਼ਰ ਲੈਵਲ ਕੀਤਾ ਹੋਵੇ, ਪਾਣੀ ਪਤਲਾ ਪਤਲਾ ਹੋਵੇ, ਫਿਰ ਵੀ ਆਪਾਂ ਕਹਿੰਦੇ ਹਾਂ ਕੋਈ ਅਣਗਹਿਲੀ ਨਾਲ ਚਲੋ ਨਹੀਂ ਵੀ ਗੌਰ ਕਰਦਾ, ਤਾਂ ਇਸ 'ਚ ਹਰ ਤਰ੍ਹਾਂ ਦੀ ਸੈਂਸਿੰਗ ਸਿਸਟਮ ਹੈ, ਆਟੋਮੈਟਿਕਲੀ ਉਸਨੇ ਪਲਾਂਟਿੰਗ ਕਰਨੀ ਕਰਨੀ
ਜੀ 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 ਬਿਲਕੁਲ ਠੀਕ ਹੈ ਜੀ। ਪਲਾਂਟਿੰਗ ਕਰਨੀ ਐ ਨਹੀਂ ਵੀ ਜੇ ਮਾੜਾ ਮੋਟੀ ਖੇਤ ਚ ਡੈਡੀ ਟੇਢੀ ਵਿੰਗੀ ਇਹ ਐ, ਮਤਲਬ ਇਹ ਜਿਹੜੀ ਪਿਛਲੇ ਤੇ ਰੋਲ ਚੱਲਦੇ ਇਹ।
ਨਾ।
ਠੀਕ ਹੈ ਜੀ।
ਇਹ ਤੁਸੀਂ ਜਿਹੜਾ ਫਲੋਟਰਸ ਦੇਖ ਰਹੇ ਹੋ, ਠੀਕ ਹੈ ਨਾ ਜੀ, ਇਹਨਾਂ ਨੂੰ ਅਸੀਂ ਫਲੋਟਰ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ
ਇਹ ਆਪਣੇ ਆਪ ਧਰਤੀ ਦੇ ਹਿਸਾਬ ਨਾਲ ਸੈੱਟ ਹੁੰਦੇ ਆ ਔਰ ਇਹ ਜਿਹੜਾ ਪਲੇਟਫਾਰਮ ਹੈ ਇਹ ਟਿਲਟ ਹੁੰਦਾ, ਮਤਲਬ ਹਾਂ ਇਹ ਆਪਣੇ ਆਪ ਲੈਫਟ ਰਾਈਟ
ਜੀ। ਅੱਛਾ, ਠੀਕ ਹੈ। ਅੱਛਾ, ਠੀਕ ਹੈ।
ਠੀਕ ਹੋ ਆ ਜੀ। ਆ ਕੀ ਬੈਲਟ ਆ ਗਈ ਨੇ ਇਹ?
ਉੱਪਰ ਨੀਚੇ। ਹਾਂ, ਇਹ ਬੈਲਟ ਹੈ ਜੀ ਜਿਹੜਾ ਇਸ ਨੂੰ ਨਰਸਰੀ ਨੂੰ ਤੋੜਦੀ ਹੈ।
ਅੱਛਾ, ਨਰਸਰੀ।
ਹਾਂਜੀ।
ਇੱਕ ਗੱਲ ਮੈਂ ਡਾਊਨ ਕਰੂੰਗਾ, ਜਿਹੜੀ ਜੀਰੀ ਲਾਉਣ ਦੀ ਮੇਨ ਪ੍ਰੋਬਲਮ ਆ ਲੇਬਰਾਂ 'ਚ ਕੀ ਦਿੱਕਤ ਆ, ਕੋਈ ਤਾਂ ਉੱਚੀ ਲਾਉਣ ਦਾ, ਕੋਈ ਡੂੰਘੀ ਲਾਉਣ ਦਾ। ਡੂੰਘੀ ਜੀਰੀ 'ਚ ਇੰਨੀਆਂ ਪ੍ਰੋਬਲਮਾਂ ਆਉਂਦੀਆਂ ਨੇ, ਜੀਰੀ ਤੁਰਦੀ ਨਹੀਂ। ਇਹਦੇ ਵਿੱਚ ਤੁਹਾਨੂੰ ਇਹ ਸਭ ਤੋਂ ਬੜਾ ਐਡਵਾਂਟੇਜ ਆ ਵੀ ਜਿੰਨੀ ਤੁਹਾਨੂੰ ਡਿਜ਼ਾਇਰਡ ਡੂੰਘਾਈ ਚਾਹੀਦੀ ਆ ਐਜ਼ ਪਰ ਵੈਰਾਈਟੀ ਤੁਸੀਂ ਸੈੱਟ ਕਰ ਸਕਦੇ ਹੋ।
ਇੱਕ ਇੱਕ ਚੀਜ਼ ਇਸ 'ਚ ਹੋਰ ਮੇਨ ਸਮਝਣ ਵਾਲੀ ਹੈ।
ਹਾਂਜੀ
ਦੇਖੋ, ਅੱਜ ਸਰਕਾਰ, ਤੁਸੀਂ ਪੌਦ ਤਿਆਰ ਕਰਦੇ ਹੋ, ਵੀਹ ਜੂਨ ਦਾ ਮੰਨ ਲਓ ਸਰਕਾਰ ਟਾਈਮ ਦੇ ਦਿੰਦੀ ਹੈ ਹਰ ਸਾਲ ਕਿ ਬਈ ਪਾਣੀ ਛੱਡਾਂਗੇ, ਬਿਜਲੀ ਛੱਡਾਂਗੇ ਤੇ ਤੁਸੀਂ ਜੀਰੀ ਲਗਾ।
ਹਾਂਜੀ
ਹੁਣ ਲੇਬਰ ਤੁਹਾਡੀ ਮੋਟਰਾਂ ਤੇ ਬੈਠੀ ਹੈ, ਠੀਕ ਹੈ ਨਾ ਜੀ, ਉਹ ਵੇਟ ਨਹੀਂ ਕਰੇਗੀ, ਉਹ ਵੇਟ ਨਹੀਂ ਕਰੇਗੀ।
ਹਾਂ ਹੂੰ
ਤੁਹਾਡਾ ਕੱਦੂ ਨਰਮ ਹੈ, ਟਾਈਟ ਹੈ, ਜੋ ਵੀ ਹੈ, ਉਹਦਾ ਉਹਨਾਂ ਨੇ ਲਗਾ ਦੇਣਾ।
ਉਹਨੇ ਤਾਂ ਲਾ ਦੇਣੀ ਆ,
ਇਸ ਮਸ਼ੀਨ ਦਾ ਫਾਇਦਾ ਕੀ ਹੈ? ਤੁਹਾਡਾ ਹਥਿਆਰ ਤੁਹਾਡੇ ਕੋਲ, ਤੁਹਾਡਾ ਦੋ ਕਿੱਲੇ ਤਿਆਰ ਹੈ, ਖੇਤ ਸੈੱਟ ਹੈ ਨਹੀਂ ਹੈ, ਕੰਟਰੋਲ 'ਚ ਹੈ।
ਤੁਹਾਡੇ ਕੰਟਰੋਲ 'ਚ ਹੈ ਸਾਰਾ ਕੁਝ।
ਤੁਸੀਂ ਡਾਕਰ ਖੇਤ ਹੈ, ਹਫਤਾ ਵੀ ਨਰਮ ਰਹਿੰਦਾ ਹੈ। ਆਪਾਂ ਨੂੰ ਇਸ ਮਸ਼ੀਨ ਲਈ ਕੋਈ ਨਰਮ ਖੇਤ ਨਹੀਂ ਚਾਹੀਦੇ, ਚਾਹੇ ਹਫਤੇ ਬਾਅਦ ਲਗਾ ਲਓ, ਕੋਈ ਡਾਕਰ ਹੈ, ਹੈ ਨਾ, ਹਫਤਾ ਛੱਡ ਕੇ ਵੀ ਤੁਸੀਂ ਲਗਾ ਸਕਦੇ ਹੋ।
ਇਹਦੀ ਕੀ ਗਾਰੰਟੀ ਵਾਰੰਟੀ ਦਾ ਕਿਵੇਂ ਸਿਸਟਮ ਹੈ ਜੀ? ਕਿਹੜੀ ਕਿਹੜੀ?
ਇੱਕ ਸਾਲ ਦੀ ਫੁੱਲ ਵਾਰੰਟੀ ਹੈ ਜੀ।
ਠੀਕ ਹੈ ਜੀ।
ਕਿਸੇ ਤਰ੍ਹਾਂ ਦੀ ਕੋਈ ਮਕੈਨੀਕਲ ਇਸ਼ੂ ਕੋਈ ਵੀ ਹੈ, ਮਤਲਬ ਅੱਗੇ ਤੋਂ ਲੈ ਕੇ ਪਿੱਛੇ ਤੱਕ, ਉਹ ਸਾਰਾ ਵਾਰੰਟੀ 'ਚ ਕਵਰਡ ਹੈ।
ਹੂੰ
ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਚੰਗਾ ਲੱਗਿਆ ਬਾਬੂ ਜੀ। ਤੋ ਇਹ ਆ ਭਾਈ kaira ਦੀ ਮਸ਼ੀਨ। ਜੇ ਕੋਈ ਮਸ਼ੀਨ ਲੈਣੀ ਚਾਹੁੰਦਾ, ਸਰਹੰਦ
ਬਾਰਨ ਬਾਰਨ ਅੱਡਾ ਪੈ ਜਾਂਦਾ।
ਬਾਰਨ ਸਰਹੰਦ ਰੋਡ, ਬਾਰਨ ਅੱਡਾ ਪੈ ਜਾਂਦਾ, ਪਟਿਆਲਾ ਸਰਹੰਦ ਰੋਡ ਆ।
ਹਾਂ, ਪਟਿਆਲਾ ਸਰਹੰਦ ਰੋਡ, ਪਟਿਆਲਾ।
ਬਾਬੂ ਜੀ ਨੂੰ ਬੀਟ ਗਲੋਬਲ ਵਾਲਿਆਂ ਨਾਲ ਸੰਪਰਕ ਕੀਤਾ ਜਾ ਸਕਦਾ, ਰਾਹੁਲ ਜੈਨ ਜੀ ਨਾਲ। ਤੇ ਬਹੁਤ ਸੋਹਣੀ ਮਸ਼ੀਨ ਆ, ਐ ਸਾਰੀ ਹਨੇਰੀ ਠਾਲ ਦਾਂਗੇ। ਛੋਟਾ ਭਾਈ ਆ ਸਾਡਾ, ਆਪਣੇ ਏਰੀਏ ਦਾ ਹੀ ਆ, ਫਤਿਹਗੜ੍ਹ ਸਾਹਿਬ ਇਹਨਾਂ ਦਾ ਜ਼ਿਲ੍ਹਾ। ਜਿਹਨੇ ਲਵਾਉਣੀ ਕਰਨੀ ਹੋਈ ਮੈਨੂੰ ਟੈਲੀਫੋਨ ਕਰ ਦਿਓ, ਠੋਕ ਜੂ ਆ ਕੇ। ਸਤਿ ਸ਼੍ਰੀ ਅਕਾਲ ਜੀ।
ਪੂਰੀ ਪੂਰੀ।